Nurmahal ਥਾਣੇ ਦੇ ਅਧੀਨ ਆਉਂਦੇ ਪਿੰਡ ਸੁੰਨੜ ਕਲਾਂ ਵਿਖੇ ਦਿਨ ਚੜ੍ਹਦੇ ਹੀ ਵਾਪਰਿਆ ਕਾਂਡ। ਮਿਲੀ ਜਾਣਕਾਰੀ ਮੁਤਾਬਕ ਇੱਕ ਕਿਸਾਨ ਬਜ਼ੁਰਗ ਆਪਣੇ ਟਰੈਕਟਰ ਤੇ ਝੋਨੇ ਦੀ ਪਨੀਰੀ ਲੈਣ ਲਈ ਜਾ ਰਿਹਾ ਸੀ। ਇੰਨੇ ਨੂੰ ਤਿੰਨ ਨੌਜਵਾਨ ਇੱਕ ਕਾਲੇ ਰੰਗ ਦੇ ਮੋਟਰਸਾਈਕਲ ਤੇ ਆਉਂਦੇ ਹਨ ਅਤੇ ਤਾੜ-ਤਾੜ ਗੋਲੀਆਂ ਚਲਾ ਦਿੰਦੇ ਹਨ। ਮੌਕੇ ਤੇ ਮੌਜੂਦ ਪ੍ਰਵਾਸੀ ਮਜ਼ਦੂਰਾਂ ਨੇ ਦੱਸਿਆ ਕਿ ਤਿੰਨ ਨੌਜਵਾਨਾਂ ਵਿੱਚੋਂ ਇੱਕ ਸਰਦਾਰ ਸੀ ਅਤੇ ਦੋ ਮੋਨੇ ਨੌਜਵਾਨ ਸਨ। ਸੂਤਰਾਂ ਅਨੁਸਾਰ ਜ਼ਖਮੀ ਵਿਅਕਤੀ ਨੂੰ ਲੁਧਿਆਣਾ ਦੇ DMC ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਨੂਰਮਹਿਲ ਥਾਣਾ ਜੁਰਮ ਦਾ ਗੜ੍ਹ ਬਣਿਆ ਹੋਇਆ ਹੈ ਅਤੇ ਆਏ ਦਿਨ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਬਦਮਾਸ਼ ਖੁੱਲ੍ਹੇਆਮ ਫਿਰਦੇ ਹਨ। ਪਰ ਨੂਰਮਹਿਲ ਪੁਲਿਸ ਕਦੇ ਵੀ ਸਮਾਂ ਰਹਿੰਦਿਆਂ ਕੋਈ ਤਸੱਲੀਬਖਸ਼ ਕਾਰਵਾਈ ਨਹੀਂ ਕਰ ਸਕੀ ਹੈ ਅਤੇ ਸਭ ਲੰਘ ਜਾਣ ਤੋਂ ਬਾਅਦ ਲਕੀਰ ਪਿੱਟਣ ਪਹੁੰਚ ਜਾਂਦੀ ਹੈ। ਆਮ ਪਬਲਿਕ ਦਾ ਲੁੱਟ ਖਸੁੱਟ ਕਰਨ ਵਾਲਿਆਂ ਨੇ ਜੀਣਾ ਮੁਹਾਲ ਕੀਤਾ ਹੋਇਆ ਹੈ ਅਤੇ ਸੀਨੀਅਰ ਅਧਿਕਾਰੀ ਵੀ ਤਮਾਸ਼ਾ ਦੇਖ ਰਹੇ ਹਨ। ਲੱਖਾਂ ਰੁਪਏ ਤਨਖਾਹ ਲੈਣ ਦੇ ਬਾਵਜੂਦ ਵੀ ਪੁਲਿਸ ਮੁਲਾਜ਼ਮ ਹੱਥ ਤੇ ਹੱਥ ਧਰੀ ਬੈਠੇ ਰਹਿੰਦੇ ਹਨ ਅਤੇ ਬਦਮਾਸ਼ ਸ਼ਰੇਆਮ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਨਿਕਲ ਜਾਂਦੇ ਹਨ।
ਜੀ ਬਾਈ ਜੀ, ਅਵਤਾਰ ਚੰਦ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਘਟਨਾ ਹੋਈ ਹੈ ਪਿੰਡ ਦੀ ਅੱਜ?
ਇਹ ਜੀ ਅੱਜ ਸਵੇਰੇ 6:30 ਤੋਂ 6:45 ਵਜੇ ਦੇ ਕਰੀਬ ਸਾਡੇ ਪਿੰਡ ਦੇ ਆ ਜੀ ਇਹ ਸਰਦਾਰ ਜੀ, ਇਹਨਾਂ ਦਾ ਨਾਮ ਹੈਗਾ ਆ ਰੇਸ਼ਮ ਸਿੰਘ, ਸਨ ਆਫ ਅਮਰੀਕ ਸਿੰਘ। ਇਹਨਾਂ ਦਾ ਕਿਸੇ ਨਾਲ ਵੀ ਕਿਸੇ ਦਾ ਅੱਜ ਤੱਕ ਇਹ ਲੜਦੇ ਨਹੀਂ ਦੇਖੇ ਹੈਗੇ, ਨਾ ਕੋਈ ਲੜਾਈ ਝਗੜਾ, ਨਾ ਕੋਈ ਇਹਨਾਂ ਦਾ ਕੋਈ ਵਿਵਾਦ ਹੈ ਹੋਰ ਕਿਸੇ ਨਾਲ ਵੀ ਕਦੀ ਇਦਾਂ ਦਾ ਸੁਣਿਆ। ਇਹ ਸਵੇਰੇ ਆ ਰਹੇ ਸੀ, ਇਹਨਾਂ ਦੇ ਇੱਥੇ ਝੋਨਾ ਲਾ ਰਹੇ ਸੀਗੇ, ਟਰੈਕਟਰ ਤੇ ਆ ਰਹੇ ਸੀ ਤੇ ਜਦੋਂ ਕੋਈ ਕਹਿੰਦੇ ਤਿੰਨ ਅਣਪਛਾਤੇ ਬੰਦੇ ਆਏ ਜੰਡਿਆਲੇ ਵਾਲੀ ਸਾਈਡ ਤੋਂ ਤੇ ਆਹ ਜਿਹੜਾ ਰੋਡ ਜਿੱਥੇ ਆਪਾਂ ਖੜੇ ਆ ਬਡਾਲੇ ਨੂੰ ਜਾਂਦਾ ਇੱਥੋਂ। ਇਹ ਪੂਰਾ ਕੋਈ ਰੰਜਿਸ਼ ਦੇ ਨਾਲ ਆਏ ਆ। ਇਧਰੋਂ ਮੰਨ ਲਓ ਜੇ ਬਡਾਲੇ ਤੋਂ ਜੰਡਿਆਲਿਓਂ ਐ ਨੂੰ ਆਉਣਾ ਆ ਬਡਾਲੇ ਨੂੰ, ਉਧਰਲਾ ਸਿੱਧਾ ਰਸਤਾ ਆ, ਆਹ ਰਸਤਾ ਸਿੱਧਾ ਨਹੀਂ ਹੈਗਾ। ਇਹ ਇੱਧਰ ਦੀ ਜਦੋਂ ਗਏ ਆ, ਮੰਨ ਲਓ ਉਧਰੋਂ ਜੰਡਿਆਲੇ ਤੋਂ ਆ ਕੇ ਬਡਾਲੇ ਨੂੰ ਸਿੱਧਾ ਉਧਰੋਂ ਜਾਂਦਾ, ਆਹ ਨਹੀਂ ਜਾਂਦਾ ਹੈਗਾ। ਇੱਥੋਂ ਦੀ ਆਏ, ਜਦੋਂ ਇੱਥੇ ਆਪਾਂ ਜਿੱਥੇ ਖੜੇ ਆ ਇੱਥੇ ਆ ਕੇ ਉਹਨਾਂ ਦੇ ਗੋਲੀ ਮਾਰੀ ਆ ਪੱਟ ਦੇ ਵਿੱਚ। ਗੋਲੀ ਮਾਰ ਕੇ ਤੇ ਉਹ ਬੰਦੇ ਭੱਜ ਗਏ ਆ ਤੇ ਉਹ ਉਹਨਾਂ ਦੇ ਜਵਾਈ ਆਏ ਸੀਗੇ ਰੇਸ਼ਮ ਸਿੰਘ ਦੇ, ਉਹ ਉਹਨਾਂ ਨੂੰ ਲੈ ਕੇ ਗਏ ਆ। ਇਸ ਵੇਲੇ DMC ਹਸਪਤਾਲ ਦਾਖਲ ਆ ਜੀ ਉਹ।
ਅੱਛਾ, ਤੇ ਇੱਕ ਪਰਿਵਾਰ ਚ ਕੌਣ ਕੌਣ ਨੇ ਇਹਨਾਂ ਦੇ?
ਪਰਿਵਾਰ 'ਚ ਇਹਨਾਂ ਦੀ ਬੇਟੀ ਹੈ ਇੱਕ, ਪਹਿਲਾਂ ਬੇਟਾ ਸੀਗਾ ਉਹ ਪੂਰਾ ਹੋ ਗਿਆ ਸੀਗਾ, 20-22 ਸਾਲ ਦਾ ਮੁੰਡਾ ਜਵਾਨ।
ਅੱਛਾ।
ਤੇ ਹੁਣ ਬੇਟੀ ਆ ਤੇ ਜਵਾਈ ਆ, ਦੋਨੇ ਹੀ ਆ ਇਹ।
ਤੇ ਹਾਲਤ ਕਿਵੇਂ ਆ ਹੁਣ ਉਹਨਾਂ ਦੀ?
ਹਾਲਤ ਠੀਕ ਹੈ ਜੀ, ਫੋਨ ਤੇ ਕੀਤੀ ਹੈ ਗੱਲ, ਵਧੀਆ ਠੀਕ ਹੈ ਇਸ ਵੇਲੇ।
ਅੱਛਾ।
ਤੇ ਬਾਕੀ ਮੁਲਾਜ਼ਮ ਗਏ ਆ ਉਹਨਾਂ ਦੀ ਜਾਣਕਾਰੀ ਲੈਣ ਸਾਰੀ ਵੀ ਕੀ ਵਿਸ਼ਾ ਹੈ।
ਤੇ ਇਹ ਜਿਹੜੀ ਗੋਲੀ ਚੱਲੀ ਆ, ਗੋਲੀ ਚੱਲੀ ਦਾ ਵੀ ਪਤਾ ਕਿਹੜੇ ਪਾਸਿਓਂ ਆ ਕੇ ਕਿੱਧਰ ਨੂੰ ਬੰਦੇ ਗਏ ਸੀਗੇ?
ਨਹੀਂ, ਬੰਦੇ ਜੀ ਇਹ ਜਿੱਥੇ ਦੱਸਿਆ ਜੰਡਿਆਲੇ ਤੋਂ ਆਏ ਆ, ਜੰਡਿਆਲੇ ਤੋਂ ਇੱਧਰੋਂ ਆਹ ਰਸਤਾ ਬਡਾਲੇ ਨੂੰ ਜਾਂਦਾ, ਯਾਨੀ ਪੂਰੀ ਰੰਜਿਸ਼ ਦੇ ਨਾਲ ਇਹ ਪਲੈਨਿੰਗ ਦੇ ਨਾਲ ਇਹ ਕੰਮ ਹੋਇਆ ਆ, ਕਿਉਂਕਿ ਜੇ ਬਡਾਲੇ ਨੂੰ ਜਾਣਾ ਜੰਡਿਆਲੇ ਤੋਂ ਰਾਹ ਸਿੱਧਾ ਉਧਰਲਾ, ਆਹ ਰਾਹ ਜਿਹੜਾ ਪਿੰਡਾਂ ਭਾਰਦਵਾਜੀਆਂ ਮੂਹਰੇ ਇੱਧਰ ਦੀ ਇਹ ਰਾਹ ਨਹੀਂ ਕੋਈ ਜਾਂਦਾ ਹੈਗਾ, ਇਹ ਤਾਂ ਸਾਡੇ ਪਿੰਡ ਵਾਲੇ ਹੀ ਜਾਂਦੇ ਇਕੱਲੇ ਬਡਾਲੇ ਨੂੰ।
ਇਹ ਰੰਜਿਸ਼ ਦੇ ਨਾਲ ਹੀ ਇਹ ਕੰਮ ਹੋਇਆ ਜੀ ਇੱਥੇ ਤੱਕ ਕੇ ਇਹ।
ਤੇ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਹੁਣ ਇਸ ਟਾਈਮ ਕੇਸ ਨੂੰ ਲੈ ਕੇ ਕਿਵੇਂ ਦਾ ਆ?
ਠੀਕ ਹੈ ਜੀ, ਲੱਗੇ ਆ, ਕੈਮਰੇ ਚੈੱਕ ਕਰਦੇ ਆ, ਪੁਲਿਸ ਵਾਲੇ ਲੱਗੇ ਆਏ ਹੋਏ ਆ। SHO ਸਾਹਿਬ ਕਹਿੰਦੇ ਜੀ ਮੈਨੂੰ ਫੋਨ ਆਇਆ ਸੀ, ਕਹਿੰਦੇ ਮੈਂ ਲੁਧਿਆਣੇ ਉਹਨਾਂ ਦੇ ਕੋਲ ਚੱਲਿਆ ਆ, ਰੇਸ਼ਮ ਸਿੰਘ ਦੇ ਕੋਲ, ਉੱਥੇ ਜਾ ਕੇ ਜਾਣਕਾਰੀ ਲੈਂਦਾ।
ਅੱਛਾ। ਬਸ ਠੀਕ।
ਧੰਨਵਾਦ।
ਹਾਂਜੀ, ਠੀਕ ਹੈ ਭਾਜੀ। ਭਾਜੀ, ਕੀ ਨਾਮ ਤੁਹਾਡਾ? क्या नाम है आपका?
अमित।
अमित, क्या देखा था आज सुबह जो घटना हुई है, क्या देखा था आपने?
गोली लगी थी हमारे थे बंदे ने।
अच्छा।
हाँ।
और वो बंदे किधर से आए थे और किधर को गए वो?
तो क्या नाम है उसका, इधर पिंड का है?
सुंदर कला।
सुंदर कला में लगा है। इधर को गए, क्या नाम, अरे बडाला को गए हैं।
ਬੰਡਾਲਾ।
बडाला को गए।
हाँ।
और कितने लोग थे वो?
तीन लोग थे।
अच्छा, कुछ है हुलिया पता, कैसे कैसे लोग थे वो?
हुलिया नहीं बताए।
अच्छा।
हाँ।
ਬਾਈਕ ਤੇ ਆਏ, ਗੱਡੀ 'ਚ?
बाइक से थे, बाइक से।
अच्छा।
हाँ।
कितने, तीन बंदे थे?
तीन बंदे थे।
ਇੱਕੋ ਮੋਟਰਸਾਈਕਲ ਤੇ?
हाँ, एक ही मोटरसाइकिल थे।
अच्छा, और वो गोली लगा के जब उसने गोली मारी है, फिर वो दूसरी गोली भी चलाने वाला था, कैसे था?
हाँ। नहीं नहीं, एक ही चलाई, एक भाग गए, एक चला के।
अच्छा, एक चला के भाग गए।
हाँ, एक ही चला के भाग गए।
अच्छा, रुको जी।
ਤੇ ਉਹ ਸੱਟ ਫੇਟ ਕਿੰਨੀ ਲੱਗੀ ਆ, ਕਿੱਥੇ ਲੈ ਕੇ ਗਏ?
ਸੱਟ ਪੈਰ ਤੇ ਲੱਗੀ ਆ।
ਇੱਕ ਮਿੰਟ। ਹਾਂ, ਠੀਕ ਹੈ।
ਹਾਂਜੀ।
ਗੋਲੀ ਕਿੱਥੇ ਲੱਗੀ ਸੀ ਭਾਈ ਉਹਦੇ?
ਪੱਟ ਤੇ ਲੱਗੀ ਆ।
ਪੱਟ ਤੇ?
ਹਾਂ।
ਫਿਰ ਤੁਸੀਂ ਕਿਹਨੂੰ ਦੱਸਿਆ, ਪਰਿਵਾਰਕ ਮੈਂਬਰਾਂ ਨੂੰ ਦੱਸਿਆ?
ਨਹੀਂ, ਅਸੀਂ ਦੱਸਿਆ ਕੁਛ ਨਹੀਂ ਆ।
ਹਾਂ।
ਆਪ ਫੋਨ ਕੀਤਾ ਕੀਤਾ ਆ।
ਅੱਛਾ, ਉਹਨੇ ਆਪ ਹੀ ਫੋਨ ਕੀਤਾ ਸੀ।
ਹਾਂ, ਮੈਂ ਕੁਛ ਨਹੀਂ ਕੀਤਾ, ਹੁਣ ਦੱਸਿਆ ਸੀ।
ਉਹਨਾਂ ਨੇ ਘਰ ਦੇ ਬੰਦਿਆਂ ਨੂੰ ਫੋਨ ਕੀਤਾ?
ਆਪ ਦੱਸਿਆ ਉਹਨੇ।
ਉਹ ਫਿਰ ਲੈ ਗਏ ਗੱਡੀ 'ਚ?
ਹਾਂ, ਲੈ ਗਏ ਜਾ ਕੇ।
ਤੇ ਜਦੋਂ ਤੁਹਾਨੂੰ ਪਤਾ ਲੱਗਾ ਸੀਗਾ ਵੀ ਗੋਲੀ ਚੱਲੀ ਆ, ਫਿਰ ਤੁਸੀਂ ਫਿਰ ਉੱਥੋਂ?
ਉਹਨੇ ਬਾਜਾਂ ਮਾਰੀਆਂ।
ਅੱਛਾ।
ਹਾਂ।
ਫਿਰ ਤੁਸੀਂ ਬਚ ਕੇ ਗਏ?
ਅਸੀਂ ਭੱਜ ਕੇ ਫਿਰ ਉੱਥੇ ਗਏ।
ਅੱਛਾ, ਕੀ ਸਥਿਤੀ ਸੀ ਉਸ ਟਾਈਮ, ਹਾਲਤ कैसी थी उसकी?
ਹਾਲਤ ਜ਼ਿਆਦਾ ਗੰਭੀਰ ਸੀ।
अच्छा।
ਹਾਂ, ਚੱਕ ਕੇ ਉਸ ਉੱਥੇ ਬੈਠ ਗੱਡੀ ਤੇ ਬਿਠਾ ਲਿਆ ਸੀ।
अच्छा, ਚੱਕ ਕੇ गाड़ी में बिठा लिया। कितनी उम्र कितनी होगी बंदे की?
ਉਮਰ ਹੋ ਗਈ 60।
60 साल की।
ਹਾਂ।
ਠੀਕ ਹੈ ਭਾਜੀ।
ठीक है।